Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪ੍ਰਤਾਪ ਬਾਜਵਾ ਸਮੇਤ ਅਕਾਲੀਆਂ ਤੇ ਮੁੱਖ ਮੰਤਰੀ bhagwant mann ਦਾ ਵੱਡਾ ਹਮਲਾ, ਗੁੱਸੇ 'ਚ ਸੁਣਾਈਆਂ ਖਰੀਆਂ ਖਰੀਆਂ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਣਕ ਦੀ ਚੱਲ ਰਹੀ ਖਰੀਦ ਸੰਬੰਧੀ ਮੰਡੀਆਂ ਦਾ ਕੀਤਾ ਦੌਰਾ, ਕਿਸਾਨਾਂ ਲਈ ਕਰਤਾ ਵੱਡਾ ਐਲਾਨ। ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਬਾਰੇ ਵੱਡੀ ਖਬਰ, ਪੰਜਾਬ ਸਰਕਾਰ ਨੇ ਹਾਈ ਕੋਰਟ ਵਿੱਚ ਦਾਇਰ ਕੀਤਾ ਹਲਫਨਾਮਾ। 27 ਅਪ੍ਰੈਲ ਨੂੰ ਬਾਘਾ ਪੁਰਾਣਾ ਪਹੁੰਚਣਗੇ ਸੀਐਮ bhagwant mann, ਆਪਣੇ ਯਾਰ ਕਰਮਜੀਤ ਅਨਮੋਲ ਦੇ ਹੱਕ 'ਚ ਕਰਨਗੇ ਚੋਣ ਪ੍ਰਚਾਰ। ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਤੇ ਵਿਕਰਮ ਚੌਧਰੀ ਹੋਏ ਆਹਮੋ ਸਾਹਮਣੇ, ਚੰਨੀ ਨੇ ਦਿੱਤੀ ਚੇਤਾਵਨੀ, ਕਿਹਾ ਇਹ ਹਲਕ ਗਿਆ। 2 ਦਿਨ ਤੇਜ਼ ਹਵਾਵਾਂ ਨਾਲ ਬਾਰਿਸ਼ ਦਾ ਅਲਰਟ ਜਾਰੀ, ਮੌਸਮ ਵਿਭਾਗ ਨੇ 27 ਤਰੀਕ ਨੂੰ ਗੜੇਮਾਰੀ ਦੀ ਕੀਤੀ ਭਵਿੱਖਬਾਣੀ। ਸ਼ੰਭੂ ਰੇਲਵੇ ਸਟੇਸ਼ਨ ਤੇ ਰੇਲ ਰੋਕੋ ਅੰਦੋਲਨ ਜਾਰੀ, ਕਿਸਾਨਾਂ ਨੇ ਸਰਕਾਰ ਨੂੰ 27 ਅਪ੍ਰੈਲ ਤੱਕ ਦਾ ਦਿੱਤਾ ਅਲਟੀਮੇਟਮ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਆਪਣੇ ਵਿਰੋਧੀਆਂ ਦੇ ਤਿੱਖੇ ਨਿਸ਼ਾਨੇ ਸਾਧੇ ਹਨ। ਮੁੱਖ ਮੰਤਰੀ bhagwant mann ਨੇ ਪ੍ਰਤਾਪ ਸਿੰਘ ਬਾਜਵਾ ਤੇ ਤੰਜ ਕੱਸਦਿਆਂ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਕਾਂਗਰਸ ਨੇ ਭਰੂਣ ਹੱਤਿਆ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਦਰਿਆ ਪਾਰੋਂ ਸੋਨੇ ਦੇ ਬਿਸਕੁਟਾਂ ਦਾ ਕੰਮ ਕਰਨ ਵਾਲੇ ਸਾਨੂੰ ਦੱਸਣਗੇ ਕਿ ਕੀ ਕਰਨਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਟੋਲ ਪਲਾਜ਼ੇ ਪ੍ਰਤਾਪ ਸਿੰਘ ਬਾਜਵਾ ਨੇ ਬਣਾਏ ਸੀ, ਸਾਰੇ ਬੰਦ ਕਰ ਦਿੱਤੇ ਹਨ, ਉਹ ਤਾਂ ਤੁਹਾਡੇ ਘਰ ਜਾਣ ਦਾ ਹੀ ਟੈਕਸ ਲਈ ਜਾਂਦਾ ਸੀ। ਇਸ ਮੌਕੇ ਸੁਖਬੀਰ ਸਿੰਘ ਬਾਦਲ ਬਾਰੇ ਬੋਲਦੇ ਮੁੱਖ ਮੰਤਰੀ bhagwant mann ਨੇ ਕਿਹਾ ਕਿ ਕਈ ਸ਼੍ਰੋਮਣੀ ਅਕਾਲੀ ਦਲ ਦੀਆਂ ਟਿਕਟਾਂ ਨਹੀਂ ਲੈਣ ਲਈ ਰਾਜੀ ਅਤੇ ਇੱਕ ਪਾਸੇ ਤੁਸੀਂ ਹੋ ਜੋ ਮੇਰੀ ਗੱਡੀ ਫੁੱਲਾਂ ਨਾਲ ਭਰ ਦਿੰਦੇ ਹੋ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੇ ਜਥੇਦਾਰਾਂ ਨੇ ਆਪਣੇ ਕੁੰਡੇ ਬੰਦ ਕਰਕੇ ਰੱਖੇ ਨੇ ਕਿ ਕਿਤੇ ਟਿਕਟ ਨਾ ਦੇਣ, ਅਕਾਲੀ ਦਲ ਕੋਲ ਟਿਕਟਾਂ ਦੇਣ ਲਈ ਬੰਦੇ ਹੀ ਨਹੀਂ ਹਨ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਆਪਣੇ ਹਲਕੇ ਦੀਆਂ ਦਾਣਾ ਮੰਡੀਆਂ ਦਾ ਦੌਰਾ ਕੀਤਾ ਤੇ ਮੰਡੀਆਂ ਦੇ ਹਾਲ ਦੇਖੇ। ਇਸ ਦੌਰਾਨ ਉਹਨਾਂ ਕਿਹਾ ਕਿ ਉਹਨਾਂ ਦੀ ਸਾਰੀ ਟੀਮ ਵੱਲੋਂ ਪੂਰੀ ਨਿਗਰਾਨੀ ਰੱਖੀ ਜਾ ਰਹੀ ਹੈ ਤੇ ਮੰਡੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਕਿਸੇ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਜੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਤੁਰੰਤ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਨ ਅਤੇ ਉਹ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰਵਾਉਣਗੇ। ਗੱਲਬਾਤ ਦੌਰਾਨ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਹਲਕੇ ਦੀਆਂ ਵੱਖ-ਵੱਖ ਦਾਣਾ ਮੰਡੀਆਂ ਦਾ ਦੌਰਾ ਕਰ ਰਹੇ ਹਾਂ ਤੇ ਪੁੱਛ ਰਹੇ ਹਾਂ ਕਿ ਕਿਸਾਨਾਂ ਨੂੰ ਕੋਈ ਕਿਸੇ ਤਰੀਕੇ ਦੀ ਦਿੱਕਤ ਤਾਂ ਨਹੀਂ ਆ ਰਹੀ। ਜਿੰਨੇ ਵੀ ਕਿਸਾਨਾਂ ਨੂੰ ਮਿਲੇ, ਸਾਰੇ ਹੀ ਕਿਸਾਨ ਬਹੁਤ ਖੁਸ਼ ਹਨ। ਉਹਨਾਂ ਕਿਹਾ ਕਿ ਸਾਡੇ ਸਾਰੇ ਆੜ੍ਹਤੀ ਵੀਰ ਵੀ ਬਹੁਤ ਖੁਸ਼ ਨੇ, ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ ਆ ਰਹੀ, ਸਮੂਥ ਲਿਫਟਿੰਗ ਹੋ ਰਹੀ ਹੈ। 30% ਦੇ ਲਗਭਗ ਜਿਹੜੀ ਕਣਕ ਪਹਿਲਾਂ ਹੀ ਮੰਡੀ ਵਿੱਚ ਆ ਚੁੱਕੀ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜਿੰਨੇ ਵੀ ਕਿਸਾਨਾਂ ਨੂੰ ਮੈਂ ਮਿਲਿਆ ਹਾਂ, ਉਹ ਇਹ ਗੱਲ ਬੋਲਦੇ ਨੇ ਕਿ ਇਸ ਵਾਰ ਸਰਕਾਰ ਵੱਲੋਂ ਕਣਕਾਂ ਦੇ ਲਈ ਜਿਸ ਤਰੀਕੇ ਦੀ ਬਿਜਲੀ ਆਈ ਹੈ, ਉਸ ਦੌਰਾਨ ਇੱਕ ਵੀ ਰਾਤ ਜਾਗਣੀ ਨਹੀਂ ਪਈ, ਇਹ ਇੱਕ ਵੱਡੀ ਤਬਦੀਲੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਜਿਹੜੇ ਖਾਸ ਮਸਲੇ ਨੇ, ਜਿਵੇਂ ਸ਼ੈੱਡ ਦਾ ਮਸਲਾ, ਸਾਡੇ ਆਪਣੇ ਹਲਕੇ ਦੀ ਜਿਹੜੀ ਵੀ ਮੰਡੀ ਵਿੱਚ ਕਿਸੇ ਕਿਸਮ ਦੀ ਕਮੀ ਹੈ, ਅਸੀਂ ਅਗਲੇ ਬਜਟ ਦੇ ਵਿੱਚ ਲੈ ਕੇ ਆਵਾਂਗੇ ਤੇ ਉਸ ਨੂੰ ਪੂਰਾ ਕਰਾਂਗੇ। ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਤੇ ਪੰਜਾਬ ਸਰਕਾਰ ਨੇ ਹਾਈ ਕੋਰਟ ਵਿੱਚ ਹਲਫਨਾਮਾ ਦਾਇਰ ਕਰਕੇ ਕਿਹਾ ਕਿ ਫਿਲਹਾਲ ਸ਼ਰਧਾਲੂਆਂ ਲਈ ਹਵਾਈ ਯਾਤਰਾ ਦੀ ਕੋਈ ਯੋਜਨਾ ਨਹੀਂ ਹੈ। ਅਦਾਲਤ ਨੂੰ ਇਹ ਵੀ ਦੱਸਿਆ ਗਿਆ ਹੈ ਕਿ ਪੰਜਾਬ ਤੋਂ ਇਲਾਵਾ ਮੱਧ ਪ੍ਰਦੇਸ਼, ਰਾਜਸਥਾਨ, ਉੜੀਸਾ ਤੇ ਦਿੱਲੀ ਦੀਆਂ ਸਰਕਾਰਾਂ ਨੇ ਵੀ ਸ਼ਰਧਾਲੂਆਂ ਲਈ ਯਾਤਰਾ ਦਾ ਪ੍ਰਬੰਧ ਕੀਤਾ ਹੈ। ਪੰਜਾਬ ਸਰਕਾਰ ਦਾ ਜਵਾਬ ਰਿਕਾਰਡ ਤੇ ਲੈਂਦਿਆਂ ਹਾਈ ਕੋਰਟ ਨੇ ਸੁਣਵਾਈ ਮੁਲਤਵੀ ਕਰ ਦਿੱਤੀ। ਦੱਸ ਦਈਏ ਕਿ ਹੁਸ਼ਿਆਰਪੁਰ ਵਾਸੀ ਪ੍ਰਵਿੰਦਰ ਸਿੰਘ ਨੇ ਐਡਵੋਕੇਟ HC Arora ਰਾਹੀਂ ਪਟੀਸ਼ਨ ਦਾਖਲ ਕਰਦਿਆਂ ਹਾਈ ਕੋਰਟ ਨੂੰ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ 27 ਨਵੰਬਰ 2023 ਨੂੰ ਪੰਜਾਬ ਵਾਸੀਆਂ ਲਈ ਮੁਫਤ ਤੀਰਥ ਯਾਤਰਾ ਦੀ ਸਕੀਮ ਸ਼ੁਰੂ ਕੀਤੀ ਗਈ ਹੈ। ਸੂਬਾ ਸਰਕਾਰ ਇਸ ਯੋਜਨਾ ਤੇ 40 ਕਰੋੜ ਰੁਪਏ ਖਰਚਣ ਜਾ ਰਹੀ ਹੈ ਅਤੇ 50,000 ਲੋਕਾਂ ਨੂੰ ਇਸ ਯੋਜਨਾ ਦਾ ਲਾਭ ਮਿਲਣਾ ਹੈ। ਪਟੀਸ਼ਨਰ ਨੇ ਦਲੀਲ ਦਿੱਤੀ ਹੈ ਕਿ ਇਹ ਸਕੀਮ ਟੈਕਸ ਦਾਤਾਵਾਂ ਦੇ ਪੈਸੇ ਦੀ ਸਿੱਧੀ ਬਰਬਾਦੀ ਹੈ ਅਤੇ ਇਸ ਸੁਣਵਾਈ ਦੌਰਾਨ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਝਾੜ ਲਗਾਉਂਦੇ ਹੋਏ ਕਿਹਾ ਸੀ ਕਿ ਇੱਕ ਪਾਸੇ ਨੌਜਵਾਨ ਰੁਜ਼ਗਾਰ ਲਈ ਤਰਸ ਰਹੇ ਹਨ ਤੇ ਦੂਜੇ ਪਾਸੇ ਮੁਫਤ ਤੀਰਥ ਯਾਤਰਾ ਦੀ ਇਸ ਸਕੀਮ ਨੂੰ ਲੈ ਕੇ ਕਰੋੜਾਂ ਰੁਪਏ ਖਰਚ ਕੀਤੇ ਜਾ ਰਹੇ ਹਨ। ਸਰਕਾਰ ਨੂੰ ਇਸ ਲਈ ਸਪਸ਼ਟੀਕਰਨ ਦੇਣਾ ਹੋਵੇਗਾ। ਹਾਈ ਕੋਰਟ ਦੇ ਨੋਟਿਸ ਦਾ ਜਵਾਬ ਦਿੰਦਿਆਂ ਪੰਜਾਬ ਸਰਕਾਰ ਨੇ ਕਿਹਾ ਕਿ ਇਸ ਸਕੀਮ ਤਹਿਤ ਹੁਣ ਤੱਕ 34,850 ਸ਼ਰਧਾਲੂਆਂ ਨੂੰ ਯਾਤਰਾ ਦੀ ਸਹੂਲਤ ਦਿੱਤੀ ਜਾ ਚੁੱਕੀ ਹੈ। ਇਹ ਸਕੀਮ ਰਾਜ ਦੇ ਨਾਗਰਿਕਾਂ ਦੀ ਬੇਨਤੀ ਤੇ ਸ਼ੁਰੂ ਕੀਤੀ ਗਈ ਸੀ, ਕਿਉਂਕਿ ਹਰ ਕੋਈ ਇੰਨਾ ਅਮੀਰ ਨਹੀਂ ਹੁੰਦਾ ਕਿ ਉਹ ਤੀਰਥ ਯਾਤਰਾ ਕਰ ਸਕੇ। ਪੰਜਾਬ ਦੇ ਮੁੱਖ ਮੰਤਰੀ bhagwant mann 27 ਅਪ੍ਰੈਲ ਯਾਨੀ ਕੱਲ੍ਹ ਨੂੰ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਵਿੱਚ ਸ਼ਾਮ 3 ਵਜੇ ਸੁਭਾਸ਼ ਦਾਣਾ ਮੰਡੀ ਨਿਹਾਲ ਸਿੰਘ ਵਾਲਾ ਰੋਡ ਵਿਖੇ ਪਹੁੰਚ ਰਹੇ ਹਨ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਹਲਕਾ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਨੇ ਇੰਟਰਵਿਊ ਦੌਰਾਨ ਕੀਤਾ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਦੇ ਹੱਕ ਵਿੱਚ ਇੱਕ ਵੱਡੀ ਰੈਲੀ ਕਰਨਗੇ। ਵਿਧਾਇਕ ਸੁਖਾਨੰਦ ਨੇ ਕਿਹਾ ਕਿ ਇਸ ਰੈਲੀ ਵਿੱਚ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਅਤੇ ਵਿਧਾਇਕ ਚੇਅਰਮੈਨ ਇਸ ਰੈਲੀ ਵਿੱਚ ਸ਼ਮੂਲੀਅਤ ਕਰਨਗੇ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਬਾਘਾ ਪੁਰਾਣਾ ਆਮਦ ਨੂੰ ਲੈ ਕੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਜਲੰਧਰ ਲੋਕ ਸਭਾ ਹਲਕੇ 'ਚ ਕਾਂਗਰਸ ਪਾਰਟੀ 'ਚ ਟਿਕਟ ਨੂੰ ਲੈ ਕੇ ਫੁੱਟ ਭਖਦੀ ਜਾ ਰਹੀ ਹੈ। ਲੰਘੇ ਦਿਨੀ ਪਾਰਟੀ ਵੱਲੋਂ ਚਰਨਜੀਤ ਸਿੰਘ ਚੰਨੀ ਦਾ ਲਗਾਤਾਰ ਵਿਰੋਧ ਕਰਨ ਤੇ ਵਿਧਾਇਕ ਵਿਕਰਮ ਚੌਧਰੀ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਹੁਣ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੇ ਵੀ ਵਿਕਰਮ ਚੌਧਰੀ ਤੇ ਤਿੱਖਾ ਪਲਟਵਾਰ ਕੀਤਾ ਹੈ ਅਤੇ ਸਿੱਧੀ ਚੇਤਾਵਨੀ ਦੇ ਦਿੱਤੀ ਹੈ। ਚਰਨਜੀਤ ਸਿੰਘ ਚੰਨੀ ਨੇ ਸ਼ਾਇਰਾਨਾ ਅੰਦਾਜ਼ ਵਿੱਚ ਕਿਹਾ ਕਿ ਉਖਲ ਪੁੱਤ ਨਾ ਜੰਮਦੀ ਧੀ ਕਾਣੀ ਚੰਗੀ। ਉਹਨਾਂ ਨੇ ਕਿਹਾ ਕਿ ਵਿਕਰਮ ਚੌਧਰੀ ਹਲਕ ਗਿਆ ਹੈ, ਕਿਉਂਕਿ ਇਸ ਨੇ ਆਪਣੇ ਪਰਿਵਾਰ ਵੱਲੋਂ ਜਿੰਨੀ ਇੱਜ਼ਤ ਕਮਾਈ ਸੀ ਉਸ ਨੂੰ ਮਿੱਟੀ ਵਿੱਚ ਰੋਲ ਕੇ ਰੱਖ ਦਿੱਤਾ ਹੈ। ਉਹਨਾਂ ਕਿਹਾ ਕਿ ਸਾਡੇ ਪਰਿਵਾਰ ਦੀ ਕੁੜੀ ਅਤੇ ਮੇਰੀ ਫੋਟੋ ਨੂੰ ਜਿਸ ਅਸ਼ਲੀਲ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ, ਉਹ ਬਹੁਤ ਮਾੜਾ ਹੈ। ਕਾਂਗਰਸੀ ਉਮੀਦਵਾਰ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਵਿਕਰਮ ਚੌਧਰੀ ਦੀਆਂ ਗੱਲਾਂ ਦਾ ਮੈਂ ਆਖਰੀ ਵਾਰ ਜਵਾਬ ਦੇ ਰਿਹਾ ਹਾਂ, ਵਾਰ-ਵਾਰ ਜਵਾਬ ਨਹੀਂ ਦੇਵਾਂਗਾ। ਮੈਂ ਸਾਫ਼ ਕਰਨਾ ਚਾਹੁੰਦਾ ਹਾਂ ਕਿ ਜੇਕਰ ਇਹ ਨਾ ਹਟਿਆ ਤਾਂ ਆਉਣ ਵਾਲਾ ਸਮਾਂ ਇਸ ਦੇ ਲਈ ਚੰਗਾ ਨਹੀਂ ਹੋਵੇਗਾ। ਮੈਂ ਨਹੀਂ ਚਾਹੁੰਦਾ ਸੀ ਕਿ ਥਾਣੇ ਕਚਹਿਰੀਆਂ ਵਿੱਚ ਜਾਈਏ, ਨਹੀਂ ਤਾਂ ਅਸੀਂ ਸ਼ਿਕਾਇਤਾਂ ਦੇ ਦੇਵਾਂਗੇ। ਪੰਜਾਬ ਤੇ ਹਰਿਆਣਾ 'ਚ ਅਗਲੇ 2 ਦਿਨਾਂ ਤੱਕ ਤੇਜ਼ ਹਵਾਵਾਂ ਨਾਲ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। 27 ਅਪ੍ਰੈਲ ਯਾਨੀ ਕੱਲ੍ਹ ਨੂੰ ਦੋਵਾਂ ਰਾਜਾਂ ਵਿੱਚ ਗੜੇ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਇਸ ਤੋਂ ਇਲਾਵਾ 50 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਨੇ ਤਾਜ਼ਾ ਹਾਲਾਤਾਂ ਨੂੰ ਵੇਖਦੇ ਹੋਏ ਅਲਰਟ ਜਾਰੀ ਕੀਤਾ ਹੈ। ਮੌਸਮ ਕੇਂਦਰ ਚੰਡੀਗੜ੍ਹ ਦੇ ਡਾਇਰੈਕਟਰ AK Singh ਨੇ ਦੱਸਿਆ ਕਿ 26 ਅਪ੍ਰੈਲ ਯਾਨੀ ਅੱਜ ਤੋਂ ਗੜਬੜੀ ਕਾਰਨ ਮੌਸਮ 3-4 ਦਿਨ ਖਰਾਬ ਰਹੇਗਾ। ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੌਰਾਨ ਚੰਡੀਗੜ੍ਹ, ਪੰਜਾਬ ਅਤੇ ਹਰਿਆਣਾ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪੱਛਮੀ ਗੜਬੜੀ ਦੇ ਕਾਰਨ ਤੇਜ਼ ਹਵਾਵਾਂ ਅਤੇ ਬਾਰਿਸ਼ ਹੋਵੇਗੀ। ਇਸ ਦਾ ਅਸਰ ਖਾਸ ਤੌਰ ਤੇ ਉੱਤਰੀ ਹਿੱਸੇ 'ਚ ਜ਼ਿਆਦਾ ਦੇਖਣ ਨੂੰ ਮਿਲੇਗਾ। ਇਸ ਵਿੱਚ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਰੋਪੜ ਦੇ ਨਾਲ ਹਰਿਆਣਾ ਦੇ ਕਈ ਜ਼ਿਲ੍ਹੇ ਸ਼ਾਮਿਲ ਹਨ। ਪੰਜਾਬ ਦੇ ਸ਼ੰਭੂ ਰੇਲਵੇ ਸਟੇਸ਼ਨ ਤੇ ਟਰੈਕ ਜਾਮ ਕਰਕੇ ਕਿਸਾਨ ਪ੍ਰਦਰਸ਼ਨ ਕਰ ਰਹੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਤਿੰਨੇ ਕਿਸਾਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹ ਰੇਲ ਟਰੈਕ ਨਹੀਂ ਖੋਲ੍ਹਣਗੇ। ਕਿਸਾਨਾਂ ਨੇ ਸਰਕਾਰ ਨੂੰ 27 ਅਪ੍ਰੈਲ ਤੱਕ ਦਾ ਅਲਟੀਮੇਟਮ ਵੀ ਦਿੱਤਾ ਹੈ। ਕਿਸਾਨਾਂ ਨੂੰ ਪਟੜੀਆਂ ਤੇ ਬੈਠਣ ਕਾਰਨ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰੇਲਵੇ ਨੂੰ ਵੀ ਵਿੱਤੀ ਘਾਟਾ ਝੱਲਣਾ ਪੈ ਰਿਹਾ ਹੈ। ਅੱਜ ਵੀ ਕਿਸਾਨਾਂ ਦੇ ਅੰਦੋਲਨ ਕਾਰਨ 63 ਟ੍ਰੇਨਾਂ ਨੂੰ ਰੱਦ ਕਰਨਾ ਪਿਆ ਹੈ। ਇੰਨਾ ਹੀ ਨਹੀਂ, ਕਈ ਟ੍ਰੇਨਾਂ ਦੇ ਰੂਟ ਡਾਇਵਰਟ ਕਰਨੇ ਪਏ ਹਨ, ਜਿਸ ਦੀ ਲਿਸਟ ਵੀ ਰੇਲਵੇ ਵੱਲੋਂ ਜਾਰੀ ਕੀਤੀ ਗਈ ਹੈ। ਕਿਸਾਨ ਆਗੂ ਸਰਵਣ ਪੰਧੇਰ ਨੇ ਕਿਹਾ ਕਿ ਅੰਦੋਲਨ ਨੂੰ 70 ਤੋਂ ਵੱਧ ਦਿਨ ਬੀਤ ਚੁੱਕੇ ਹਨ। ਜਦੋਂ ਮੋਰਚੇ ਦੇ 100 ਦਿਨ ਪੂਰੇ ਹੋਣਗੇ ਤਾਂ ਲੱਖਾਂ ਕਿਸਾਨ ਸ਼ੰਭੂ, ਖਨੌਰੀ ਅਤੇ ਡੱਬਵਾਲੀ ਬਾਰਡਰ ਤੇ ਇਕੱਠੇ ਹੋਣਗੇ। ਹਰਿਆਣਾ, ਪੰਜਾਬ, ਹਿਮਾਚਲ ਅਤੇ ਯੂਪੀ ਦੇ ਕਿਸਾਨਾਂ ਨੂੰ ਹੁਣ ਤੋਂ ਹੀ ਤਿਆਰੀਆਂ ਕਰਨ ਦੀ ਅਪੀਲ ਕੀਤੀ ਗਈ ਹੈ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ 1 ਮਈ ਨੂੰ ਸਰਹੱਦ ਤੇ ਮਜ਼ਦੂਰ ਦਿਵਸ ਮਨਾਇਆ ਜਾਵੇਗਾ। ਕਿਸਾਨ ਸਰਕਾਰ ਤੋਂ ਨੌਜਵਾਨ ਆਗੂ ਨਵਦੀਪ ਸਿੰਘ ਜਲਬੇੜਾ ਸਮੇਤ ਤਿੰਨ ਕਿਸਾਨਾਂ ਨੂੰ ਰਿਹਾ ਕਰਨ ਦੀ ਮੰਗ ਕਰ ਰਹੇ ਹਨ। ਇਸ ਸੰਬੰਧੀ ਪਹਿਲਾਂ ਉਹਨਾਂ ਦੀ ਹਰਿਆਣਾ ਅਤੇ ਪੰਜਾਬ ਸਰਕਾਰਾਂ ਨਾਲ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਸਰਕਾਰ ਨੂੰ 16 ਅਪ੍ਰੈਲ ਤੱਕ ਦਾ ਸਮਾਂ ਦਿੱਤਾ ਸੀ ਅਤੇ ਸਰਕਾਰ ਵੱਲੋਂ ਰਿਹਾ ਨਹੀਂ ਕੀਤਾ ਗਿਆ ਅਤੇ ਜਿਸ ਤੋਂ ਬਾਅਦ ਹੁਣ ਕਿਸਾਨਾਂ ਨੇ ਸ਼ੰਭੂ ਰੇਲਵੇ ਸਟੇਸ਼ਨ ਤੇ ਪੱਕਾ ਧਰਨਾ ਲਾ ਦਿੱਤਾ ਹੈ।
ਹਰਸਿਮਰਤ ਕੌਰ ਉਹ ਝਨੀਰ ਚਲੀ ਗਈ ਉੱਥੇ ਸਰਦੂਲਗੜ੍ਹ ਕੋਲੇ ਬਠਿੰਡਾ ਹਲਕੇ 'ਚ, ਉੱਤੇ ਹੜ੍ਹ ਆ ਗਏ ਸੀਗੇ ਤੇ ਐਮਪੀ ਆ ਉਹ ਫਸਲਾਂ ਦਾ ਮੁਆਵਜ਼ਾ ਵਗੈਰਾ ਦੇਣ। ਉਹ ਕੋਈ ਵਿਚਾਰਾ ਗਰੀਬ ਕਿਸਾਨ ਕਹਿੰਦਾ, ਬੀਬਾ ਜੀ ਮੇਰੀਆਂ ਹਰੀਆਂ ਮਿਰਚਾਂ ਮਾਰੀਆਂ ਗਈਆਂ 2 ਕਿੱਲੇ, ਮੈਨੂੰ ਮੁਆਵਜ਼ਾ ਦਿਓ। ਹੁਣ ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਕੀ ਹੁੰਦਾ ਇਹ। ਉਹਨੇ ਜਥੇਦਾਰ ਨੂੰ ਪੁੱਛ ਲਿਆ, ਕਹਿੰਦੀ ਹਰੀਆਂ ਮਿਰਚਾਂ ਕਿੰਨੇ ਕੁ ਦੀਆਂ ਵਿਕ ਜਾਂਦੀਆਂ ਨੇ? ਉਹ ਸਰਪੰਚ ਜਥੇਦਾਰ ਕਹਿੰਦਾ ਜੀ ਹਰੀਆਂ ਮਿਰਚਾਂ 2500 ਰੁਪਏ ਵਿਕ ਜਾਂਦੀਆਂ ਨੇ ਕੁਇੰਟਲ, ਲਾਲ ਵਿਕ ਜਾਂਦੀਆਂ 7-8 ਹਜ਼ਾਰ ਰੁਪਏ। ਕਹਿੰਦੀ ਫਿਰ ਕਮਲੇ ਹੋ ਤੁਸੀਂ, ਹਰੀਆਂ ਕਿਉਂ ਬੀਜਦੇ ਹੋ, ਸਿੱਧੇ ਲਾਲ ਹੀ ਬੀਜਿਆ ਕਰੋ। ਲੈ ਦੱਸੋ ਉਹਨੂੰ ਕੌਣ ਸਮਝਾਵੇ ਹਰੀਆਂ ਤੋਂ ਹੀ ਲਾਲ ਹੁੰਦੀਆਂ ਨੇ, ਪਤਾ ਹੀ ਨਹੀਂ। ਗੰਨੇ ਵਾਲੇ ਚਲੇ ਗਏ ਸੁਖਬੀਰ ਬਾਦਲ ਕੋਲੇ ਜਦੋਂ ਇਹ ਡਿਪਟੀ ਸੀਐਮ ਸੀਗਾ, ਕਹਿੰਦੇ ਗੰਨਾ ਦੀ ਪੇਮੈਂਟ ਨਹੀਂ ਆ ਰਹੀ। ਕਹਿੰਦੇ ਹਾਂ ਗਲਤ ਹੋ ਰਿਹਾ ਹੈ, ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦੇ ਕਿਵੇਂ? ਕਹਿੰਦਾ ਦੇਖ ਲਓ ਗੁੜ ਦੀਆਂ ਛੋਟੀ ਛੋਟੀਆਂ ਪਹਿਲਾਂ ਡਲੀਆਂ ਕਰਨੀਆਂ ਪੈਂਦੀਆਂ ਹੋਣਗੀਆਂ, ਫਿਰ ਐਂ ਦੱਬਣਾ ਐ। ਉਹ ਉਹਦੀਆਂ ਆ ਗਏ, ਕਹਿੰਦੇ ਛੱਡੋ ਪਰੇ, ਜਿਹਨੂੰ ਮੁੱਢੇ ਦਾ ਹੀ ਨਹੀਂ ਪਤਾ ਉਹ ਤੋਂ ਕੀ ਉਮੀਦ ਕਰਦੇ ਹਾਂ ਆਪਾਂ। ਸੋ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਜੀ। ਆਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਉੱਥੇ ਪੰਜਾਬੀ ਹੈ ਨਹੀਂ, ਪੰਜਾਬੀ ਸਿਲੇਬਸ ਹੀ ਹੈ ਨਹੀਂ ਉੱਥੇ।
ਜੇ ਪੰਜਾਬੀ ਪੜ੍ਹੀ ਹੁੰਦੀ ਫਿਰ ਐਂ ਥੋੜ੍ਹੀ ਹੁੰਦਾ ਵੀ ਆਪਦੇ ਬਾਪ ਨੂੰ ਹੀ ਕਹਿ ਗਿਆ ਦੋ ਤਿੰਨ ਵਾਰੀ ਮੇਰੇ ਪਿਤਾ ਸਮਾਨ ਨੇ ਬਾਦਲ ਸਾਹਿਬ। ਬਾਦਲ ਸਾਹਿਬ ਨੂੰ ਉੱਠ ਕੇ ਕਹਿਣਾ ਪਿਆ, ਓਏ ਪਿਤਾ ਸਮਾਨ ਨਹੀਂ, ਓਏ ਮੈਂ ਪਿਤਾ ਹੀ ਹਾਂ। ਸੋ ਇਹਨਾਂ ਨੂੰ ਆਪਾਂ ਪੰਜਾਬ ਦੇ ਵਾਰਸ ਬਣਾ ਲਾਂਗੇ ਹੁਣ ਆਪਾਂ। ਸੋ ਇਹਨਾਂ ਨੂੰ ਹੁਣ ਕੀ ਪਤਾ, ਹੁਣ ਕਹਿੰਦੇ ਪੰਜਾਬ ਬਚਾਓ, ਕੱਢ ਲਈ ਯਾਤਰਾ ਜੀ। ਉਹ ਕੀ ਤੋਂ ਬਚਾਈਏ ਪੰਜਾਬ? ਤੁਹਾਡੇ ਤੋਂ ਤਾਂ ਬਚਾ ਕੇ ਹਟਿਆ ਹਜੇ ਹੁਣੀ, ਹਜੇ ਹੁਣੀ ਤਾਂ ਬਚਾਇਆ ਥੋਤੋਂ। ਪੰਜਾਬ ਬਚਾਓ, ਦੱਸੋ ਕੁਛ ਵੀ ਕਹਿ ਦਿੰਦੇ ਆ ਕਿਸੇ ਨੂੰ। ਹੁਣ ਟਿਕਟਾਂ ਨਹੀਂ ਲੈਂਦਾ ਕੋਈ। ਅਕਾਲੀ ਦਲ ਦੀ ਹਾਲਤ ਦੇਖ ਲਓ, ਟਿਕਟਾਂ ਨਹੀਂ ਲੈ ਰਿਹਾ ਕੋਈ। ਮੇਰੇ ਦੋਸਤ ਦਾ ਫੋਨ ਆਇਆ, ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਆ ਬਾਈ ਅਕਾਲੀਆਂ ਦਾ, ਵੱਡਾ ਨਾਮ ਹੈ ਕਹਿੰਦਾ ਉਹਦਾ। ਮੈਂ ਕਿਹਾ ਅੱਛਾ। ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਨ ਜਾਂਦਾ ਗੁਰਦੁਆਰਾ ਸਾਹਿਬ 'ਚ ਟਿਕਟ ਵਾਸਤੇ। ਮੈਂ ਕਿਹਾ ਮਿਲੂਗੀ? ਕਹਿੰਦਾ ਨਹੀਂ, ਇਹ ਕਹਿਣ ਜਾਂਦਾ ਹੇ ਰੱਬਾ ਮੈਨੂੰ ਨਾ ਮਿਲ ਜੇ ਕਿਤੇ, ਲੋਕਾਂ ਦਾ ਸਾਹਮਣਾ ਕਿਵੇਂ ਕਰਾਂਗੇ, ਲੋਕਾਂ ਮੂਹਰੇ ਕਿਹੜੇ ਮੂੰਹ ਨਾਲ ਜਾਵਾਂਗੇ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਹੋਈਆਂ ਨੇ, ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਾਂਗੇ। ਆਹ ਹਾਲਤ ਹੋਈ ਪਈ ਹੈ। ਜਥੇਦਾਰਾਂ ਨੇ ਆਪਦੇ ਕੁੰਡੇ ਬੰਦ ਕਰ ਰੱਖੇ ਨੇ, ਜਿਹੜੀਆਂ ਥੱਲੇ ਤਖਤੇ ਦੇ ਥੱਲੇ, ਗੇਟ ਦੇ ਥੱਲੇ ਬਿਲ ਲਾਈਆਂ ਰਹਿ ਜਾਂਦੀਆਂ ਨੇ, ਉੱਥੇ ਵੀ ਚੁੰਨੀ ਚਾਨੀ ਜਾਂ ਕੱਪੜਾ ਕੁੱਪੜਾ ਫਸਾ ਰੱਖਿਆ, ਕਿਤੇ ਥੱਲੋਂ ਵੀ ਨਾ ਟਿਕਟ ਸੱਟ ਜਾਣ ਕਿਤੇ ਵੀ ਟਿਕਟ ਲੈ ਲੈ ਸਾਡੀ। ਟਿਕਟਾਂ ਨਹੀਂ ਪੂਰੀਆਂ ਹੋ ਰਹੀਆਂ, ਆਹ ਹਾਲਤ ਹੋਈ ਹੈ।
ਸਾਡੇ ਬੰਦਿਆਂ ਜਿਨ੍ਹਾਂ ਦੇ ਘਰੋਂ ਕਦੇ ਰੁਪਈਆ ਵੀ ਨਹੀਂ ਮਿਲਿਆ, ਸਾਡੇ ਤਿੰਨ ਤਿੰਨ ਵਾਰੀਆਂ ਦੇ ਮੁੱਖ ਮੰਤਰੀ ਅੰਦਰ ਕਰ ਰੱਖੇ ਆ ਤੇ ਚੰਨੀ ਸਾਹਿਬ ਮੌਜ ਨਾਲ ਲੁੱਡੀਆਂ ਪਾਉਂਦੇ ਫਿਰਦੇ ਆ। 2500 ਕਰੋੜ ਦਾ ਤਾਂ ਚੰਨੀ ਸਾਹਿਬ ਚੋਣ ਜਾਬਤੇ ਦੇ ਵਿੱਚ ਵੀ ਜਦੋਂ ਮੁੱਖ ਮੰਤਰੀ ਸੀ, ਮੈਨੂੰ ਲੱਗਦਾ ਘਪਲੇ ਕਰਕੇ ਹੋਣਗੇ। 10 ਕਰੋੜ ਰੁਪਈਆ ਤਾਂ ਉਹਨਾਂ ਦੇ ਭਾਣਜੇ ਦੇ ਘਰੋਂ ਜਿਹੜਾ ਫੜਿਆ ਗਿਆ, ਜਿਹਦਾ ਹਜੇ ਤੱਕ ਮੈਨੂੰ ਲੱਗਦਾ ਪਤਾ ਨਹੀਂ ਕੀ ਬੀਜੇਪੀ ਨਾਲ ਸੈਟਿੰਗ ਕੀਤੀ ਆ। ਸਾਡੇ ਬੰਦਿਆਂ ਜਿਨ੍ਹਾਂ ਦੇ ਘਰੋਂ ਕਦੇ ਰੁਪਈਆ ਵੀ ਨਹੀਂ ਮਿਲਿਆ, ਸਾਡੇ ਤਿੰਨ ਤਿੰਨ ਵਾਰੀਆਂ ਦੇ ਮੁੱਖ ਮੰਤਰੀ ਅੰਦਰ ਕਰ ਰੱਖੇ ਆ ਤੇ ਚੰਨੀ ਸਾਹਿਬ ਮੌਜ ਨਾਲ ਲੁੱਡੀਆਂ ਪਾਉਂਦੇ ਫਿਰਦੇ ਆ, ਕਦੇ ਕੁਛ ਕਰਦੇ ਕਦੇ ਕੁਛ। ਸੋ ਚੰਨੀ ਸਾਹਿਬ ਕੀ ਕਹਿੰਦੇ ਕੀ ਨਾ, ਉਹਦਾ ਲੋਕਾਂ ਨੇ 2022 ਦੀਆਂ ਵਿਧਾਨ ਸਭਾ ਚੋਣਾਂ ਦੱਸ ਦਿੱਤਾ। ਜੇ ਚੰਨੀ ਸਾਹਿਬ ਬਹੁਤ ਇਮਾਨਦਾਰ ਹੁੰਦੇ, ਬਹੁਤ ਉਹਨਾਂ ਨੇ ਕੰਮ ਕਰੇ ਹੁੰਦੇ, ਚਲੋ ਭਦੌੜ ਤਾਂ ਬਾਹਰਲਾ ਹਲਕਾ ਸੀ, ਲੋਕਾਂ ਨੇ ਜਿੱਥੇ ਪਹਿਲਾਂ ਲੜੇ ਇਲੈਕਸ਼ਨ ਜਿੱਤੇ, ਉਹ ਚਮਕੌਰ ਸਾਹਿਬ ਤੋਂ ਮੰਜੀ ਠੋਕਤੀ। ਸੋ ਲੋਕ ਬੜੇ ਸਿਆਣੇ ਆ, ਸਾਰਾ ਕੁਝ ਜਾਣਦੇ ਆ। ਲੋਕਾਂ ਨੇ 2022 ਦੀਆਂ ਚੋਣਾਂ 'ਚ ਵੀ ਦੱਸਿਆ ਤੇ ਹੁਣ ਵੀ ਜਿੱਥੋਂ ਐਤਕੀ ਐਮਪੀ ਦੀ ਇਲੈਕਸ਼ਨ ਚੰਨੀ ਸਾਹਿਬ ਲੜ ਰਹੇ ਆ, ਕਦੇ ਕੁੜਮ ਛੱਡ ਕੇ ਭੱਜ ਜਾਂਦਾ, ਸਾਰੀ ਕਾਂਗਰਸ ਮੈਨੂੰ ਲੱਗਦਾ ਉੱਥੋਂ ਚੰਨੀ ਸਾਹਿਬ ਨੇ ਖਾਲੀ ਕਰ ਦੇਣੀ ਹੈ। ਹੈਂ, ਮਤਲਬ ਕਿ ਹਰੇਕ ਕਿਤੇ ਜਾ ਕੇ ਯਾਰ ਬੰਦਾ ਕੁਛ ਨਾ ਕੁਛ, ਮੇਰਾ ਕਹਿੰਦਾ ਹੁਣ ਬਾਪੂ ਇੱਥੇ ਜਲੰਧਰੀ ਕੰਮ ਕਰਦਾ ਸੀ। ਸੋ ਲੋਕ ਜਿਹੜੀ ਨਾ ਮਤਲਬ ਕਿ ਏਡੇ ਭੋਲੇ ਨਹੀਂ ਹੁੰਦੇ। ਜਲੰਧਰ ਵਾਲੇ ਤਾਂ ਚਲੋ ਵੈਸੇ ਐਡਵਾਂਸਡ ਏਰੀਆ, ਬੜੇ ਪੜ੍ਹੇ ਲਿਖੇ ਲੋਕ ਨੇਗੇ, ਹੈ ਨਾ। ਇੱਥੇ ਜਦੋਂ ਮਾਲਵੇ ਵਾਲੇ ਕਹਿ ਲਓ, ਜਿਨ੍ਹਾਂ ਨੂੰ ਭੋਲੇ ਸਿੱਧੇ ਸਾਦੇ ਲੋਕ ਕਿਹਾ ਜਾਂਦਾ, ਉਹ ਨਹੀਂ ਪਿੱਛੇ ਲੱਗੇ ਤਾਂ ਦੁਆਬੇ ਵਾਲੇ 100% ਜਿਹੜੀ ਛਾਲ ਆ ਉਹ ਚੁਕਾਉਣਗੇ।
ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਵੀ ਮੇਰਾ ਮੁਕਾਬਲਾ ਦੇਖਣਾ ਤਾਂ ਸੋਨੀਆ ਗਾਂਧੀ ਜਾਂ ਨਰਿੰਦਰ ਮੋਦੀ ਦੇ ਨਾਲ ਕਰਵਾਓ। ਤੇ ਤੁਹਾਡਾ ਨਾਮ ਤੇ ਖਹਿਰਾ ਸਾਹਿਬ ਦਾ ਨਾਮ ਲੈ ਕੇ ਉਹ ਕਹਿ ਰਹੇ ਨੇ ਡੱਡੂਆਂ ਨਾਲ ਮੇਰਾ ਕੋਈ ਮੁਕਾਬਲਾ ਨਹੀਂ।
ਦੇਖੋ, ਮੈਂ ਸੰਗਰੂਰ ਦਾ ਭਾਈ, ਮੈਂ ਐਡਾ ਵੱਡਾ ਲੀਡਰ ਨਹੀਂ, ਮੈਂ ਤਾਂ ਸੰਗਰੂਰੋਂ ਹੀ ਲੜ ਸਕਦਾ। ਸਿਮਰਜੀਤ ਮਾਨ ਜੀ ਨੂੰ ਕਿਹੜਾ ਨਿਆਣੇ ਆ ਪਤਾ ਹੋਵੇ ਮੋਦੀ ਜੀ ਕਿਹੜੇ ਹਲਕੇ ਤੋਂ ਲੜਦੇ ਆ, ਸੋਨੀਆ ਗਾਂਧੀ ਜੀ ਕਿਹੜੇ ਹਲਕੇ ਤੋਂ ਲੜਦੇ ਆ, ਜਾ ਕੇ ਉੱਥੋਂ ਲੜ ਲੈਂਦੇ। ਸੰਗਰੂਰੋਂ ਵੀ ਮਾਨ ਸਾਹਿਬ ਬਾਹਰੋਂ ਆ ਕੇ ਲੜਦੇ ਆ। ਤੇ ਬਾਕੀ ਮੈਂ ਮਾਨ ਸਾਹਿਬ ਦਾ ਸਤਿਕਾਰ ਕਰਦਾ, ਉਹਨਾਂ ਨਾਲੋਂ ਬਹੁਤ ਛੋਟਾ। ਬਾਕੀ ਮਾਨ ਸਾਹਿਬ ਮੇਰੇ ਵਿਰੁੱਧ 2017 'ਚ ਵੀ ਇਲੈਕਸ਼ਨ ਲੜੇ ਸੀ ਬਰਨਾਲਿਓਂ, ਤੇ ਉਦੋਂ ਦੇ ਰਿਜ਼ਲਟ ਜੇ ਮੈਂ ਜਿੱਤਿਆ ਤਾਂ ਮਾਨ ਸਾਹਿਬ ਨੂੰ ਮੈਨੂੰ ਲੱਗਦਾ 5000 ਜਿਹੜੀ ਵੋਟ ਹੈ ਜਿਹੜੀ ਪਈ ਸੀ। ਪਰ ਉਹ ਜਿਤਾਉਣ ਹਰਾਉਣ ਵਾਲੇ ਲੋਕ ਆ, ਬਰਨਾਲੇ ਦੇ ਲੋਕਾਂ ਦਾ ਫੈਸਲਾ ਹੈਗਾ। ਸੋ ਪਤਾ ਨਹੀਂ ਜਾਂ ਉਦੋਂ ਵੀ ਮਾਨ ਸਾਹਿਬ ਨੇ ਬਰਨਾਲੇ ਆ ਕੇ ਕਾਹਨੂੰ ਲੜਨਾ ਸੀ, ਉਦੋਂ ਵੀ ਪੰਜਾਬ 'ਚ ਕੈਪਟਨ ਅਮਰਿੰਦਰ ਸਿੰਘ ਹੈਗੇ ਸੀ, ਬਾਦਲ ਸਾਹਿਬ ਹੈਗੇ ਸੀ ਲੰਬੀਓਂ, ਉੱਥੋਂ ਜਾ ਕੇ ਲੜ ਲੈਂਦੇ ਜੇ ਹੁਣ ਮੋਦੀ ਤੇ ਉਹਨਾਂ ਦੀ ਗੱਲਾਂ ਕਰਦੇ ਆ।
ਮੰਡੀ 'ਚ ਖੜਾ ਤੇ ਮੈਂ ਮੀਡੀਆ ਨੂੰ ਕਹਿੰਦਾ ਕਿ ਕਿਹੜਾ ਕੈਮਰਾ ਘੁਮਾ ਕੇ ਜੀ ਸਾਰੇ ਤਰਫ ਤਰਫ ਦਿਖਾਓ, ਇੱਕ ਫੁੱਟ ਜਗ੍ਹਾ ਨਹੀਂ ਖਾਲੀ ਇੱਥੇ, ਕੋਈ ਟਰਾਲੀ ਨਹੀਂ, ਇੱਕ ਫੁੱਟ ਜਗ੍ਹਾ ਖਾਲੀ ਨਹੀਂ ਜਿੱਥੇ ਕਣਕ ਨਾ ਹੋਏ। ਕਿਸਾਨਾਂ ਦੀ 6 ਮਹੀਨੇ ਦੀ ਫਸਲ ਅੱਜ ਇੱਥੇ ਰੁਲ ਰਹੀ ਹੈ ਮੰਡੀਆਂ 'ਚ, ਪਿਛਲੇ ਕਈ ਦਿਨਾਂ ਤੋਂ ਇੱਥੇ ਹੈ। ਜਿਹੜੇ ਬਾਕੀ ਕਿਸਾਨ ਆ ਜਿਨ੍ਹਾਂ ਦੀ ਫਸਲ ਉਹ ਘਰੇ ਬੈਠੇ ਹੈ, ਵੱਢੀ ਬੈਠੇ ਹੈ ਕਣਕ, ਪਰ ਜਗ੍ਹਾ ਹੈ ਨਹੀਂ ਕਿਹੜੀ ਮੰਡੀ 'ਚ ਲੈ ਕੇ ਜਾਈਏ। ਪੂਰੇ ਪੰਜਾਬ ਵਿੱਚ ਲਿਫਟਿੰਗ ਬੰਦ ਹੈ, ਕੋਈ ਇੱਥੇ ਮੁਲਾਜ਼ਮ ਨਹੀਂ, ਕੋਈ ਪੁੱਛਣ ਵਾਲਾ ਅਫਸਰ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ। ਕਿਸਾਨ, ਮੈਂ ਬਹੁਤ ਮੰਡੀਆਂ ਜਾ ਕੇ ਆਇਆ, ਇੱਥੇ ਕੰਟਰੈਕਟਰ ਵੀ ਹੈ ਨਹੀਂ, ਚੱਕਣ ਵਾਲੇ ਹੈ ਨਹੀਂ
ਆਪਣੇ ਜ਼ਿਲ੍ਹੇ ਤੇ ਕੋਈ ਕੰਟਰੈਕਟਰ ਹੀ ਹੈ ਨਹੀਂ ਗਾ ਜੀ। ਹਾਂ, ਮੁਕਤਸਰ ਡਿਸਟ੍ਰਿਕਟ ਦੇ ਵਿੱਚ ਹੀ ਠੇਕੇਦਾਰ ਭੱਜ ਗਿਆ ਪੁਰਾਣਾ ਜੀ।
ਸਾਰੇ। ਆਹ ਹਾਲਾਤ ਇਹ ਝਾੜੂ ਵਾਲੀ ਸਰਕਾਰ ਨੇ ਬਣਾਤੇ
2 ਸਾਲ ਹੋ ਗਏ ਜੀ, ਨਹਿਰਾਂ ਦਾ ਤਾਂ ਪਾਣੀ ਨਹੀਂ ਲਾ ਕੇ ਵੇਖਿਆ ਨਾ ਉਹ
ਆਪ। ਸੋ ਜਿਹੜੀ ਹਾਲਾਤ ਹੈ, ਮੈਂ ਦੱਸਣਾ ਚਾਹਣਾ, ਮੁੱਖ ਮੰਤਰੀ ਸਹੀ ਮਾਇਨੇ ਤੇ ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ। ਰੋਜ਼ ਟੀਵੀ ਦੇਖ ਲਓ, ਕਿਤੇ ਝਾੜੂ ਦਾ ਪ੍ਰਚਾਰ ਕਿਤੇ ਅਸਾਮ ਕਰ ਰਿਹਾ ਹੈ, ਕਿਤੇ ਦਿੱਲੀ ਕਰ ਰਿਹਾ ਹੈ, ਤੇ ਆਪਣੇ ਪੰਜਾਬ ਦੇ ਕਿਸਾਨ ਰੁਲੀ ਜਾਂਦੇ ਆ। ਸੋ ਮੈਂ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦਾ, ਤਜਰਬੇ ਕਰਨੇ ਛੱਡ ਦਿਓ। ਆਹ ਦੇਖੋ ਕੀ ਹਾਲਾਤ ਪਿਛਲੇ 2-2.5 ਸਾਲਾਂ 'ਚ ਬਣਾਤਾ ਪੰਜਾਬ ਦਾ।
ਦੇਖੋ ਜੀ, ਬਠਿੰਡੇ ਹਲਕੇ ਦੇ ਸਾਰੇ ਮੈਂ ਵਿਧਾਨ ਸਭਾ ਹਲਕਿਆਂ ਦੇ ਤਕਰੀਬਨ ਇੱਕ ਵਾਰੀ ਵਰਕਰ ਸਾਹਿਬਾਨ ਨਾਲ ਕੁਛ ਕੁਛ ਪਿੰਡਾਂ ਵਿੱਚ ਵੀ ਗੇੜਾ ਲਾ ਕੇ ਹਟਿਆ। ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਲੋਕ ਇੱਕ ਅਪਣੱਤ ਨਾਲ ਮਿਲਦੇ ਆ, ਉਹਨਾਂ ਨੂੰ ਇਹ ਨਹੀਂ ਲੱਗਦਾ ਕਿ ਬੇਗਾਨਾ ਬੰਦਾ ਹੈ। ਨਹੀਂ ਤਾਂ ਕਦੇ ਵਜ਼ੀਰ ਆ ਜਾਂਦੇ ਸੀ, ਐਮਐਲਏ ਦੇ ਰੱਸੇ ਬੰਨ੍ਹ ਕੇ ਖੜ੍ਹ ਜਾਂਦੇ ਸੀ, ਲੋਕਾਂ ਨੂੰ ਨੇੜੇ ਨਹੀਂ ਲੱਗਣ ਦਿੰਦੇ। ਮੇਰੇ ਨਾਲ ਹਰ ਇੱਕ ਬੰਦਾ ਆਪਣੀ ਖੁੱਲ੍ਹ ਕੇ ਗੱਲਬਾਤ ਕਰ ਸਕਦਾ।
ਆਪਣੀ ਰਾਏ ਦੇ ਸਕਦਾ, ਮੈਨੂੰ ਵੀ ਕੋਈ ਆਪਣੇ ਵੱਲੋਂ ਕਹਿ ਸਕਦਾ ਤੇ ਮੈਥੋਂ ਵੀ ਉਹਦੇ ਵਾਸਤੇ ਪੁੱਛ ਸਕਦਾ। ਮੈਂ ਕਦੇ ਕਿਸੇ ਨੂੰ ਇਸ ਗੱਲ ਤੋਂ ਪਾਸੇ ਨਹੀਂ। ਮੇਰਾ 2 ਸਾਲਾਂ ਦਾ ਸਮਾਂ ਜਿਹਦੇ 'ਚ ਐਮਐਲਏ, ਵਜ਼ੀਰ, ਬਹੁਤ ਸਾਰੇ ਲੋਕ ਕੰਮ ਧੰਦਿਆਂ ਲਈ ਵੀ ਆਉਂਦੇ ਜਾਂਦੇ ਰਹੇ, ਉਹਨਾਂ ਨੂੰ ਵੀ ਪਤਾ ਹੈ ਵੀ ਕਿਸ ਤਰ੍ਹਾਂ ਆਏ ਨੂੰ ਉਹਦਾ ਮਾਨ ਸਨਮਾਨ, ਉਹਦਾ ਕੰਮਕਾਰ ਜਿੰਨਾ ਮੈਂ ਕਰ ਸਕਦਾ ਸੀ। ਸਾਰੇ ਕੰਮ ਤਾਂ ਮੈਂ ਨਹੀਂ ਕਹਿੰਦਾ ਵੀ ਹਰ ਇੱਕ ਬੰਦਾ ਕਰ ਸਕਦਾ, ਪਰ ਜਿੱਥੋਂ ਮੈਂ ਪੂਰੀ ਇਮਾਨਦਾਰੀ ਨਾਲ ਜਿੱਥੇ ਮੈਂ ਕਰ ਸਕਦਾ, ਪਿਛਾਂਹ ਨਹੀਂ ਹਟਦਾ।
ਕਿਸਾਨ ਜਥੇਬੰਦੀਆਂ ਜਿਹੜਾ ਲਗਾਤਾਰ ਵਿਰੋਧ ਕਰ ਰਹੀਆਂ ਭਾਜਪਾ ਦਾ, ਕੀ ਕਹਿਣਾ ਚਾਹੁੰਦੇ ਹੋ ਜੀ? ਮਤਲਬ ਨਾਲ ਪਹਿਲਾਂ ਅਕਾਲੀ ਦਲ ਵੀ ਸੀ, ਤੁਸੀਂ ਹੁਣੀ ਗੱਲ ਕਰੀਏ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੱਲ ਤਾਂ ਇਹ ਆ ਵੀ ਕਿਸਾਨ ਹੀ ਇੱਕ ਹੈ ਜਾਂ ਮਜ਼ਦੂਰ ਹੈ ਜਿਹੜੇ ਦੇਸ਼ ਦੀ ਨੀਂਹ ਬਣਾਉਂਦੇ ਆ। ਜੇ ਸਾਰਾ ਮੁਲਕ ਪੇਟ ਭਰ ਕੇ ਅਨਾਜ ਰੋਟੀ ਖਾਂਦਾ ਤਾਂ ਉਹ ਕਿਸਾਨ ਮਜ਼ਦੂਰ ਦੇ ਸਦਕਾ ਹੀ ਹੈ। ਪਰ ਬਹੁਤ ਲੰਮੇ ਸਮੇਂ ਤੋਂ ਵੱਡੇ ਵੱਡੇ ਜਿਹੜੇ ਘਰਾਣੇ ਆ, ਉਹਨਾਂ ਨੂੰ ਬਹੁਤ ਛੋਟਾਂ ਦਿੱਤੀਆਂ ਜਾਂਦੀਆਂ। ਉਹਦੇ ਵਿੱਚ ਲੋਕਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਵੀ ਪਾਇਆ। ਸੈਂਟਰ ਸਰਕਾਰ ਨੇ ਕਾਲੇ ਕਾਨੂੰਨ ਲੈ ਆਂਦੇ ਸੀ ਜਿਹੜੇ ਸਾਨੂੰ ਬਰਬਾਦ ਕਰਨ ਵਾਸਤੇ, ਉਹਨਾਂ ਨੂੰ ਰੋਕਿਆ ਵੀ ਗਿਆ। ਉਸ ਵੇਲੇ ਐਮਐਸਪੀ ਦੀ ਗੱਲ ਵੀ ਚੱਲੀ ਸੀ ਹਮੇਸ਼ਾ ਜੀ, ਕਿਉਂਕਿ ਜੇ ਫਸਲਾਂ ਦੀ ਐਮਐਸਪੀ ਦਿੱਤੀ ਜਾਵੇ ਤਾਂ ਅਸੀਂ ਸਾਰੇ ਲੋਕ ਜਿਹੜੀ ਸਾਡੀ ਜ਼ਮੀਨ ਉਹਨੂੰ ਬਣਦੀ ਆ ਉਹ ਬੀਜ ਲਈਏ। ਸਾਡੇ ਕੋਲੇ ਪਾਣੀ ਘੱਟ ਆ ਤਾਂ ਅਸੀਂ ਝੋਨਾ ਨਾ ਲਾਈਏ, ਅਸੀਂ ਉਹੋ ਜਿਹੀ ਫਸਲ ਬੀਜ ਲਈਏ ਜਿਹੜੀ ਹਰ ਇੱਕ ਫਸਲ ਉਹ ਸਰਕਾਰ ਲੈਣ ਲਈ ਆਪਣੇ ਵੱਲੋਂ ਉਹਦਾ ਹੱਕ ਬਣਦਾ ਹੈ। ਪਾਰਲੀਮੈਂਟ ਦੇ ਮੈਂਬਰਾਂ ਦਾ ਫਰਜ਼ ਹੀ ਬਣਦਾ ਆਪਦੇ ਲੋਕਾਂ ਦੀ ਗੱਲ ਕਰਨੀ, ਆਪਦੇ ਸੂਬੇ ਦੀ ਗੱਲ ਕਰਨੀ, ਆਪਦੇ ਹਲਕੇ ਦੀ ਗੱਲ ਕਰਨੀ। ਮੈਂ ਇੱਕ ਕਿਸਾਨ ਪਰਿਵਾਰ ਤੋਂ ਆ, ਪਹਿਲ ਦੇ ਆਧਾਰ ਤੇ ਇਹ ਮੁੱਦਿਆਂ ਤੇ ਗੱਲ।